ਨਹੀਂ, ਮੌਤ ਥੋੜੀ ਹੋਈ ਆ, ਇਹ ਕੋਈ ਮੌਤ ਨਹੀਂ। ਮੌਤ ਹੁਣ 1000 ਦੇ ਕਰੀਬ ਇਹਨੇ ਬੰਦਾ ਮਾਰ ਦਿੱਤਾ ਹੋਵੇ ਤੇ ਅੱਜ ਮਰ ਗਿਆ ਤੇ ਕੋਈ ਕਿਸੇ ਨੂੰ ਕੋਈ ਦੁੱਖ ਨਹੀਂ ਹੈਗਾ। ਪੰਜਾਬ ਦੇ ਲੋਕ ਅੱਜ ਥੋੜਾ ਜਿਹਾ ਆਪਣੇ ਆਪ ਨੂੰ ਮਨ ਨੂੰ ਸ਼ਾਂਤੀ ਭਾਲਦੇ ਵੀ ਸਾਨੂੰ ਸ਼ਾਂਤੀ ਮਿਲੀ ਆ। ਸਾਡੇ ਮਨ ਨੂੰ ਖੁਸ਼ੀ ਆ ਜੀ ਅੱਜ, ਕਿਉਂਕਿ ਸਾਡਾ ਭਰਾ, ਚਲੋ ਅਸੀਂ ਇੱਕ ਚੀਜ਼ ਕਹਿੰਦੇ ਆ, ਚਲੋ ਮਾਰਿਆ ਇਹਨੇ, ਇਹਨੇ ਨਜਾਇਜ਼ ਹੀ ਚੁੱਕ ਚੁੱਕ ਕੇ ਪੈਸੇ ਵਾਸਤੇ ਇਹਨੇ ਇਹ ਕੰਮ ਕੀਤਾ। ਇਹ ਪੈਸੇ ਕਮਾਏ ਇਹਨਾਂ ਨੇ, ਜੁੰਡਲੀ ਨੇ, ਜਿੰਨੀ ਮਨਜੀਤ ਸਿੰਘ ਸੰਧੂ ਦੀ ਜੁੰਡਲੀ ਸੀ, ਇਹਨਾਂ ਨੇ ਪੈਸੇ ਕਮਾਏ ਆ।
ਤੁਸੀਂ ਕਿਹਾ ਵੀ 1000 ਦੇ ਕਰੀਬ ਇਹਨਾਂ ਨੇ ਸਿੱਖ ਨੌਜਵਾਨ ਫੜ ਫੜ ਕੇ ਮਾਰਦੇ, ਤਰਨ ਤਾਰਨ ਦਾ ਇਲਾਕਾ ਸਾਰਾ ਖਾਲੀ ਕਰਤਾ ਸੀ, ਘਰ ਘਰ ਚੋਂ ਚੱਕ ਕੇ।
ਇੱਥੋਂ ਤੱਕ ਇਹਨਾਂ ਨੇ ਕੋਈ ਸੰਤ ਮਹਾਂਪੁਰਸ਼ ਨਹੀਂ ਛੱਡਿਆ। ਸਾਡੇ ਇੱਥੇ ਬਾਬਾ ਠੱਠੀ ਖਾਰੇ ਤੋਂ ਬਾਬਾ ਚਰਨ ਸਿੰਘ ਆ, ਉਹਨਾਂ ਦਾ ਪਰਿਵਾਰ ਦੇ ਪੰਜ ਛੇ ਜੀ ਮਾਰੇ, ਕਾਊਂਟਰ ਕੀਤੇ ਆ। ਔਰ ਉਹਨਾਂ ਨੂੰ ਟਰੈਕਟਰ ਦੇ ਪਾ ਕੇ, ਇੱਕ ਟਰੈਕਟਰ ਸੱਜੇ ਪਾਸੇ, ਇੱਕ ਖੱਬੇ ਪਾਸੇ ਖਿੱਚ ਕੇ ਲੱਤਾਂ ਖਿੱਚ ਦਿੱਤੀਆਂ, ਖਤਮ ਕਰ ਦਿੱਤਾ। ਇਹ ਕੋਈ ਤਸ਼ੱਦਦ ਥੋੜਾ ਆ।